ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਬਾਈ ਕਾਲੇ ਦੇ ਘਰੋਂ ਇਹ ਵੀਡੀਓ ਬਣ ਰਹੀ ਹੈ ਤੇ ਇੱਥੇ ਹਮੇਸ਼ਾ ਪਸ਼ੂ ਬਹੁਤ ਸੋਹਣੇ ਤੁਹਾਨੂੰ ਦਿਖਾਈ ਦੇ ਆ, ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਟੋਟਲ ਪੰਜ ਨਗ ਦਿਖਾਉਣੇ ਆ। ਪਰਲੇ ਪਾਸੇ ਸ਼ੁਰੂਆਤ ਕਰਾਂਗੇ ਜਿੱਧਰ ਬੱਬੂ ਤੇ ਕਾਲਾ ਇਸ ਟਾਈਮ ਬਾਈ ਹੋਰੀ ਹੈ, ਉਹ ਸੂਈ ਸਵਾਈ ਗਾਂ, ਪਰ ਲਾਸਟ ਉੱਤੇ ਤੁਹਾਨੂੰ ਇੱਕ ਜਰਸੀ ਗਾਂ ਦਿਖਾਉਣੀ ਹੈ। ਬੜੇ ਕਮਾਲ ਦੇ ਢਾਂਚੇ ਦੀ ਹੈ ਜਰਸੀ, ਕਿਉਂਕਿ ਇੱਥੇ ਐਚ ਐਫ ਵੀ ਟੌਪ ਦੀ ਹੁੰਦੀ ਹੈ ਤੇ ਅੱਜ ਤੁਹਾਨੂੰ ਜਰਸੀ ਵੀ ਇਸੇ ਤਰ੍ਹਾਂ ਦੀ ਦਿਖਾਊਂਗਾ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਸੂਈ ਸਵਾਈ ਵੈੜ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਤੇ ਲਾਸਟ ਉੱਤੇ ਜਰਸੀ ਤੁਹਾਨੂੰ ਦਿਖਾ ਦੇਣੀ ਹੈ। ਆਓ ਮਿਲਦੇ ਹਾਂ ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਪੰਜ ਨਗ ਦਿਖਾ ਰਹੇ ਹਾਂ ਅੱਜ ਆਪਾਂ।
ਜੀ ਵੀਰੇ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਪੀ ਬਾਈ?
ਦੂਜਾ ਸੂਆ ਜਗਜੀਤ ਵੀਰੇ ਇਹ।
ਹੂੰ
ਇਹ ਕੱਲ ਦੀ ਸੂਈ ਮਾਲਕ ਦੱਸਦਾ, ਸੁਬਾਹ ਆਈ ਆ ਸਾਡੇ ਕੋਲੇ।
ਠੀਕ ਹੈ।
ਨੌ ਕਿਲੋ ਸੁਬਾਹ ਆਪਣੇ ਬੰਦੇ ਨੇ ਘਰੇ ਦੁੱਧ ਵੈੜ ਦਾ ਆਪ ਚੋਇਆ।
ਠੀਕ ਹੈ।
ਇਹਦਾ ਵੈੜ ਦਾ ਬਿਆਲੀ ਤਰਤਾਲੀ ਕਿਲੋ ਬਾਈ ਪਹਿਲਣ ਦਾ ਇਹਦਾ ਦੁੱਧ ਦਿੱਤਾ ਦੱਸਦੇ ਆ।
ਹੂੰ ਹੂੰ ਹੂੰ
ਡਾਟਾ ਸਾਰਾ ਮਿਲੂਗਾ। ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਕਰਮਾਂ ਵਾਲੀ ਦੀ ਜਾਂ ਇਹਦੀ ਬਰੀਡ ਆ, ਰਾਜੀ ਖੁਸ਼ੀ ਮਾਲਕ ਇਹਨੂੰ ਸੁੱਖ ਸ਼ਾਂਤੀ ਨਾਲ ਪੰਜਾਹ ਕਿਲੋ ਤੋਂ ਪਲੱਸ ਚੱਲਣ ਵਾਲੀ ਵੱਛੀ ਆ ਜਗਜੀਤ ਵੀਰੇ।
ਹੂੰ ਹੂੰ ਠੀਕ ਹੈ। ਸੋ ਦੋਸਤੋ ਦੇਖਿਓ ਇਹਦੇ ਹਵਾਨੇ ਦੀ ਬਣਾਵਟ, ਫਿਕਸ ਜਿਹਾ ਹਵਾਨਾ, ਥੋੜੀ ਥੋੜੀ ਭਲੂਣ ਹਵਾਨੇ ਤੇ ਆ ਜਾਂਦੀ ਹੁੰਦੀ ਹੈ, ਪਰ ਚੜਾਈ ਤੇ ਇਦੋਂ ਵੀ ਸਾਈਜ਼ ਬੜਾ ਜ਼ਬਰਦਸਤ ਬਣੂਗਾ ਜਦੋਂ ਇਹ ਭਲੂਣ ਸਾਰੀ ਲਹਿ ਜਾਂਦੀ ਹੈ, ਕਿਉਂਕਿ ਹਵਾਨਾ ਹੈ ਖੁੱਚਾਂ ਤੋਂ ਉੱਤੇ ਹੀ। ਤਿਆਰੀ ਤਾਂ ਤੁਹਾਡੇ ਸਾਹਮਣੇ ਆ ਦੱਸੋ ਭਲਵਾਨਾਂ ਵਾਲੀ ਤੋਰ ਆ।
ਓਰੀਜਨਲ ਜਿਹੜਾ ਫੈਕਸ ਕਹਿੰਦੇ ਆ ਨਾ ਬਾਈ ਆਪਾਂ, ਫੋਰਨ ਟੱਚ ਵਾਲਾ, ਸੂ ਨੂੰ ਚਾਰ ਉਂਗਲਾਂ ਛੱਡ ਕੇ ਸ਼ੁਰੂ ਹੁੰਦਾ।
ਹੂੰ ਹੂੰ
ਤੇ ਆਹ ਵੇਖੋ ਗਿੱਟੇ ਤਾਂ ਬਹੁਤ ਥੱਲੇ ਚਲੇ ਗਏ।
ਸਹੀ ਹੈ। ਸੋ ਦੋਸਤੋ
ਤੇ ਡਿਜ਼ਾਈਨ ਅੱਗੇ ਪਿੱਛੋਂ ਅਗਾੜੀ ਤੋਂ ਲੈ ਕੇ ਫੋਰ ਅੱਡਰ, ਬੈਕ ਅੱਡਰ, ਬਰੀਕ ਕੁਆਲਿਟੀ ਵਾਈਜ਼ ਬੰਦਾ ਜਿਹੜੀ ਦਾ ਮਰਜ਼ੀ ਬੱਚੇ ਲੈ ਲੇ ਇਹਦੇ ਤੋਂ।
ਹੂੰ ਸਹੀ ਹੈ। ਕਾਲੇ ਰੇਟ ਕੀ ਰਹਿਣਾ ਇਹਦਾ?
ਜਗਜੀਤ ਰੇਟ ਮੁੱਲ ਜਿਹੜਾ ਇਹਦਾ ਮਰਜ਼ੀ ਕਰ ਲਈਏ, ਢਾਈ ਲੱਖ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ। ਸੋ ਦੋਸਤੋ ਢਾਈ ਲੱਖ ਰੁਪਇਆ। ਬਹੁਤ ਸੋਹਣੀ ਤਿਆਰ ਹੋਈ ਵੀ ਹੈ ਤੇ ਬਰੀਡ ਕੁਆਲਿਟੀ ਵੀ ਚੰਗੀ ਇਹਦੀ ਤੁਸੀਂ ਦੇਖ ਸਕਦੇ ਹੋ। ਤਿਆਰੀ ਦੇਖੋ, ਚੋਇਆ ਹੋਇਆ ਦੁੱਧ ਹੈ ਦੋਸਤੋ, ਕਿਉਂਕਿ ਉੱਤੋਂ ਹਵਾਨਾ ਤੁਹਾਨੂੰ ਢਿੱਲਾ ਦਿਸਦਾ ਹੋਣਾ। ਸੋ ਦੋਸਤੋ ਅਗਾੜੀ ਫੇਰ ਨੋਟ ਕਰ ਲਿਓ, ਇੱਕ ਗੇੜਾ ਹੋਰ ਕਢਾ ਦਿੰਦੇ ਹਾਂ, ਕਿਉਂਕਿ ਮੈਂ ਇਹ ਸਮਝਦਾ ਵੀ ਪਸ਼ੂ ਇੱਕ ਕਿਸੇ ਵੀਰ ਦੇ ਘਰ ਦਾ ਇਹਦਾ ਅੰਜਲ ਹੋਣਾ, ਬਾਕੀ ਜਿਹੜੇ ਭਰਾ ਦੇਖਣਗੇ ਉਹਨਾਂ ਦਾ ਮਨ ਖੁਸ਼ ਹੋਊਗਾ ਚੰਗਾ ਪਸ਼ੂ ਦੇਖ ਕੇ। ਹਰੇਕ ਨੂੰ ਜਿਹੜਾ ਕੋਈ ਵੀਰ ਹਰ ਰੋਜ਼ ਪੱਠੇ ਪਾਉਂਦਾ ਆਪਦੇ ਪਸ਼ੂਆਂ ਨੂੰ, ਉਹ ਵੀ ਚਾਹੁੰਦਾ ਦੇਖਣੇ ਇਦਾਂ ਦੇ ਪਸ਼ੂ, ਕਿਉਂਕਿ ਮੋਟੀਵੇਸ਼ਨ ਮਿਲਦੀ ਹੈ ਇਹਦੇ ਨਾਲ ਵੀ ਅਸੀਂ ਵੀ ਇਦਾਂ ਦੀਆਂ ਗਾਵਾਂ ਤਿਆਰ ਕਰੀਏ। ਸੋ ਚੰਗੀਆਂ ਸੰਭਾਲੋਗੇ ਤੇ ਚੰਗੀਆਂ ਹੀ ਵਿਕਦੀਆਂ। ਸੋ ਜ਼ਰੂਰੀ ਹੈ ਵੀ ਪਸ਼ੂ ਦੀ ਬਰੀਡ ਤੇ ਕੰਮ ਕਰੋ, ਚੰਗਾ ਸੀਮਨ ਲਵਾਓ। ਤੁਸੀਂ ਇਸ ਵੈੜ ਨੂੰ ਫੇਰ ਦੇਖੋ, ਇਹਦੀ ਅਗਾੜੀ ਨੋਟ ਕਰ ਲਿਓ, ਪਛਾਣ ਨੂੰ ਹਵਾਨਾ ਮੂੰਹੋਂ ਬੋਲਦਾ। ਬੰਦੇ ਬਈ ਅੰਦਰ ਲੈ ਚੱਲੋ। ਸੋ ਇਹ ਤੋਂ ਬਾਅਦ ਤੁਹਾਨੂੰ ਕੁਛ ਹੋਰ ਗਾਵਾਂ ਗੱਭਣ ਦਿਖਾ ਕੇ ਲਾਸਟ ਉੱਤੇ ਜਿਹੜੀ ਜਰਸੀ ਦਿਖਾਉਣੀ ਹੈ ਉਹ ਵੀ ਤੁਹਾਨੂੰ ਦੋਸਤੋ ਬਹੁਤ ਪਸੰਦ ਆਊਗੀ।
ਬੜੀ ਤਿਆਰੀ ਦੇ ਨਾਲ ਦੋਸਤੋ ਇਸ ਗਾਂ ਨੇ ਅੱਗੇ ਬੱਚੇ ਨੂੰ ਜਨਮ ਦਿੱਤਾ ਹੈ। ਬੱਚਾ ਮੇਰੇ ਖਿਆਲ ਚ ਨਾਲ ਇਹਦੇ ਬਾਈ।
ਬੱਚਾ ਦਿੱਤਾ ਵੀਰੇ, ਬੱਚਾ ਦਿੱਤਾ।
ਠੀਕ ਹੈ। ਦੋ ਨੰਬਰ ਤੇ ਜਿਹੜੀ ਵੈੜ ਖੜੀ ਹੈ।
ਜਗਜੀਤ, ਇਹ ਦੂਜਾ ਸੂਆ ਵੱਛੀ ਆ ਬਾਈ।
ਹੂੰ
ਮਾਲਕ ਦੇ ਦੱਸਣ ਮੁਤਾਬਕ ਭਰਾ ਨੇ ਪੰਤਾਲੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ। ਅਡਰ ਦੀ ਜਿਹੜੀ ਇਹਦੀ ਕੁਆਲਿਟੀ ਲੱਗੀ ਵੀ ਆ, ਉਹ ਵੀ ਦੇਖਣ ਲਾਇਕ ਬਣੂਗੀ।
ਹੂੰ
ਅਡਰ ਦੇ ਦੋਨੇ ਪਾਸੇ ਕੈਮਰਾ ਮਾਰ ਕੇ ਵੇਨਸ ਚੈੱਕ ਕਰੋ। ਆਪਾਂ ਲਿਖ ਕੇ ਦੇ ਦਾਂਗੇ ਚਾਲੀ ਤੋਂ ਪਲੱਸ ਪਲੱਸ ਵੱਛੀ ਦਾ ਦੁੱਧ ਦਾ।
ਠੀਕ ਹੈ।
ਇਹਦੀ ਜਾਣੀ ਕੰਪੈਸਿਟੀ ਤਾਂ ਜ਼ਿਆਦੇ ਆ, ਆਪਾਂ ਨਵੇਂ ਥਾਂ ਫੀਡ ਬਦਲੀ ਜਾਣੀ, ਇਹਦਾ ਘਰ ਬਦਲਿਆ ਜਾਣਾ।
ਹੂੰ
ਖੁੱਲਾ ਚਾਲੀ ਕਿਲੋ ਦੁੱਧ ਇਹਨੇ ਵੱਛੀ ਨੇ ਬਾਈ ਐ ਨਾਰਮਲ ਦੇ ਦੇਣਾ।
ਕਿੰਨਾ ਚਿਰ ਲੈ ਜੂਗੀ ਸੂਣ ਚ?
ਇੱਕ ਹਫ਼ਤੇ 'ਚ ਜਗਜੀਤ ਦੇ ਤਿਆਰ ਹੋਣ ਲੱਗ।
ਠੀਕ ਹੈ। ਇਹਦਾ ਰੇਟ ਕੀ?
ਬਾਡੀ ਸਕੋਰ ਤੇ ਇਹਦਾ ਜਿਹੜਾ ਸਟੀਲ ਦਾ ਸਟਰਕਚਰ ਆ ਨਾ, ਉਹ ਇੱਥੋਂ ਇੱਕ ਦਫਾ ਖੜ ਕੇ ਮਾਰੋ ਕੈਮਰਾ ਤੇ ਇਹਦੇ ਐ ਵੇਖੋ ਤੂੰ ਸਟ੍ਰੇਟ ਕਿੰਨੀ ਪਈ ਆ, ਪਿੱਠ ਪੁੜੇ ਦੀ ਲੰਬਾਈ ਚੜਾਈ।
ਹੂੰ
ਬਾਕੀ ਜੇ ਕੱਚੀ ਗਾਂ ਤੇ ਜਗਜੀਤ ਤਿਆਰ ਗਾਂ ਦਾ ਬਹੁਤ ਅੰਤਰ ਹੋ ਜਾਣਾ।
ਸਹੀ ਹੈ। ਰੇਟ ਕੀ ਰਹੂਗਾ ਇਹਦਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਦਸ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਸੋ ਦੋਸਤੋ ਦੂਜਾ ਸੂਆ, ਚੰਗੇ ਦੁੱਧ ਦੀ ਆਸ ਹੈ, ਹਵਾਨਾ ਫਿਕਸ ਰਹੂਗਾ ਤੇ ਵੱਡਾ ਹਵਾਨਾ ਬਣਾਊਗੀ। ਜਦੋਂ ਤਿਆਰ ਹੋਈ ਉਦਣ ਕੁਛ ਗੱਲਾਂ ਹੋਰ ਹੋਣਗੀਆਂ। ਅੱਜ ਤੁਸੀਂ ਇਹਦੀ ਹਾਈਟ ਲੈਂਥ ਦੇਖ ਲਓ, ਬਰੀਡ ਕੁਆਲਿਟੀ ਜਿਹੜੇ ਭਰਾ ਗਾਵਾਂ ਰੱਖਦੇ ਆ ਉਹਨਾਂ ਨੂੰ ਇਹਦੀ ਸਮਝ ਆਊਗੀ ਜ਼ਰੂਰ ਵੀ ਇਹ ਕਿੰਨੇ ਕੁ ਦੁੱਧ ਦੀ ਮਾਲਕਣ ਹੈ। ਖੜਨੀ ਜ਼ਰੂਰ ਨੋਟ ਕਰ ਲਿਆ ਕਰੋ, ਜਿਵੇਂ ਹੁਣ ਤੁਸੀਂ ਖੁੱਚਾਂ ਜਾਂ ਪੈਰਾਂ ਦੇ ਵਿੱਚ ਗੈਪ ਜਿਹੜਾ ਜਦੋਂ ਖੜਦੀ ਹੈ ਉਹ ਤਾਂ ਹੀ ਹੈ ਕਿਉਂਕਿ ਹਵਾਨਾ ਉਸੇ ਤਰ੍ਹਾਂ ਦਾ ਹੀ ਬਣਨਾ ਹੈ। ਹੁਣ ਤੁਸੀਂ ਇਹਦਾ ਹਵਾਨਾ ਬੈਕ ਸਾਈਡ ਤੋਂ ਵੀ ਦੇਖੋ, ਵੱਡੇ ਢਾਂਚੇ ਦੀ ਵੈੜ ਦੱਸੋ। ਸੋ ਇਹ ਦੋ ਨੰਬਰ ਤੇ ਸੀ, ਤਿੰਨ ਨੰਬਰ ਤੇ ਇੱਕ ਗਾਂ ਥੋੜੀ ਹਾਜ਼ਰ ਦਿਸਦੀ ਹੈ। ਕਾਲੇ ਬਾਈ ਤਿੰਨ ਨੰਬਰ ਤੇ ਜਿਹੜੀ ਗਾਂ।
ਜਗਜੀਤ, ਇਹ ਗਾਂ ਲਈ ਕਿਸੇ ਫਾਰਮ ਚੋਂ ਅਸੀਂ ਤਾਂ ਇਹ ਜਦੋਂ ਬੰਦੇ ਨੇ ਸਾਨੂੰ ਕਹਿੰਦਾ ਕੋਰਾ ਕਾਗਜ਼ ਲਿਆ ਕੇ ਵੀ ਮੈਥੋਂ ਸਟਾਮ ਤੇ ਸਾਈਨ ਕਰਾ ਲਓ, ਇਹ ਕਿਤੇ ਨਾ ਮੇਲ ਲੈ ਗਈ ਆਪਦੀ ਪਿਛਲੀ ਨਾਨੀ ਪੜਨਾਨੀ ਤੇ ਥੋੜਾ ਜਿਹਾ ਇੱਕ ਇਹਦੇ ਹਵਾ ਸਮਾਨ ਇੰਨੀ ਸਿੰਗ ਦੀ ਡੋਡੀ ਜੀ ਆ ਪਾਸੇ ਤੇ।
ਹੂੰ ਹੂੰ ਠੀਕ ਹੈ। ਅੱਛਾ।
ਉਹ ਕਹਿੰਦਾ ਮੈਂ ਕੋਰੇ ਕਾਗਜ਼ ਤੇ ਸਾਈਨ ਕਰ ਦਿੰਦਾ, ਪੰਜਾਹ ਕਿਲੋ ਦੁੱਧ ਦਿੱਤਾ ਤਾਂ ਗਾਂ ਰੱਖ ਲਿਓ, ਨਹੀਂ ਫਿੱਟੇ ਮੂੰਹ ਕਹਿ ਦਿਓ।
ਹੂੰ ਹੂੰ
ਅਸੀਂ ਆਖਿਆ ਵੀ ਬਾਈ ਯਾਰ ਤੂੰ ਐਵੇਂ ਕਹਿੰਦਾ, ਕਹਿੰਦਾ ਪੰਤਾਲੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਇਹਨੇ, ਪੱਚੀ ਤਰੀਕ ਨੂੰ ਇਹਦਾ ਟਾਈਮ ਪੂਰਾ ਜਗਜੀਤ ਬਾਈ।
ਹੂੰ ਠੀਕ ਹੈ।
ਤੇ ਚੱਲ ਆਪਾਂ ਵਾਲਾ ਤਾਂ ਨਹੀਂ ਕਹਿੰਦੇ, ਚਾਲੀ ਕਿਲੋ ਦੁੱਧ ਦੀ ਆਪਾਂ ਗਾਰੰਟੀ ਦੇ ਦਾਂਗੇ ਇਹਦੀ, ਜਿਹੜੇ ਹਿਸਾਬ ਨਾਲ ਇਹਦੀ ਬਲੱਡ ਲਾਈਨ ਜਾਂ ਉਹ ਬੰਦਿਆਂ ਤੋਂ ਸਾਡੇ ਕੋਲੇ ਗਾਈਆਂ ਆਉਂਦੀਆਂ ਰੂਟੀਨ ਦੇ ਵਿੱਚ, ਤੇ ਰੇਟ ਜਾਇਜ਼, ਦੁੱਧ ਖਰਾ ਚਾਲੀ ਕਿਲੋ ਦੇ ਦੇਣਾ।
ਠੀਕ ਹੈ। ਹੂੰ ਹੂੰ ਰੇਟ ਕੀ ਰਹਿ ਜਾਣਾ?
ਰੇਟ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਜਗਜੀਤ।
ਤੋਰੀ। ਸੋ ਦੋਸਤੋ ਇਹ ਗਾਂ ਦਾ ਢਾਂਚਾ ਵੀ ਤਕੜਾ ਹੈ ਤੇ ਹਵਾਨਾ ਵੀ ਪੂਰਾ ਫੁੱਲ ਹੈ।
ਇਹ ਨਹੀਂ ਆਪਾਂ ਕਹਿ ਸਕਦੇ ਵੀ ਬਰੀਡ ਵਾਲੇ ਪਾਸੇ ਸੌ ਦੀ ਸੌ ਆ, ਬਰੀਡ 'ਚ ਹੈਗਾ ਕੰਪਰੋਮਾਈਜ਼, ਤੇ ਪਰ ਦੁੱਧ ਵਾਲੇ ਪੱਖੋਂ ਜਿਹੜੇ ਬੰਦੇ ਨੇ ਲੈਣੀ ਆ ਉਹਨੂੰ ਕੋਈ ਦਿੱਕਤ ਨਹੀਂ ਬਾਈ।
ਹੂੰ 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 ਠੀਕ।
ਥਣ ਵੀ ਹੱਥ ਦੀ ਚਵਾਈ ਦਾ, ਕੋਈ ਚੱਡਾ ਵੀ ਫਿਕਸ ਲੱਗਿਆ ਵਾ, ਸਰੀਰ ਬੋਡੀ ਬਣਤਰ ਚਮਕ ਦਮਕ ਹਰ ਪੱਖ ਇੱਕ ਕਲਾਸ ਆ, ਹਵਾ ਸਮਾਨ ਕ੍ਰਾਸ ਹੈਗੀ ਆ।
ਹੂੰ ਸਹੀ ਹੈ। ਸੋ ਦੋਸਤੋ ਜੋ ਚੀਜ਼ ਹੈ ਤੁਹਾਡੇ ਸਾਹਮਣੇ ਹੈ, ਬੜਾ ਚੰਗਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਦੁੱਧ ਚਾਲੀ ਕਿਲੋ ਬਾਈ ਕਹਿੰਦਾ ਵੀ ਗਾਰੰਟੀ ਦੇ ਦਿਆਂਗੇ। ਢਾਂਚਾ ਵੀ ਦੱਸਦਾ, ਸਿੰਗ ਜ਼ਰੂਰ ਇੱਕ ਡੇਢ ਕੁ ਇੰਚ ਦਾ ਫੁੱਟੀ ਫੋਟ ਫੁੱਟੀ ਕਹਿ ਲਓ, ਦੂਜਾ ਸਿੰਗ ਦਾਗਿਆ ਹੋਇਆ, ਤਾਂ ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਹੈ। ਸੋ ਢਾਂਚਾ ਇਹਦਾ ਤੁਸੀਂ ਹੁਣ ਦੇਖੋ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਇਹ ਗਾਂ ਜੇ ਕੋਈ ਭਰਾ ਚੰਗੀ ਸਮਝਦਾ, ਬਹੁਤ ਸੋਹਣੇ ਹਵਾਨੇ ਵਾਲੀ ਆ। ਅੱਗੋਂ ਵੀ ਹਵਾਨਾ ਚੰਗਾ, ਥਣ ਵੀ ਹੱਥੀਂ ਚੁਆਈ ਵਾਲੇ। ਉਹ
ਬਾਡੀ ਬਣਤਰ ਸਟਰਕਚਰ ਵਾਈਜ਼ ਹੋਰ ਹਰ ਪਾਸਿਓਂ ਏ ਕਲਾਸ ਆ। ਹਵਾ ਸਮਾਨ ਇੱਕ ਸੂਚ ਕ੍ਰਾਸ ਲੈ ਗਈ, ਇੱਕ ਧੁੰਨ ਚ ਲੈ ਗਈ।
ਸਹੀ। ਕਾਲੇ ਬਾਈ, ਤੋਂ ਅੱਗੇ ਜਿਹੜੀ ਗਾਂ ਖੜੀ ਹੈ।
ਇਹ ਤੀਜਾ ਸੂਆ ਜਗਜੀਤ, ਇਹਨੇ ਦੂਜੇ ਸੂਏ ਬਿਆਲੀ ਤਰਤਾਲੀ ਕਿਲੋ ਦੁੱਧ ਦਿੱਤਾ, ਜਾਣੀ ਚਾਲੀ ਕਿਲੋ ਦੀ ਬੰਦਾ ਐਵਰੇਜ ਮੰਨ ਕੇ ਲੈ ਲੇ।
ਹੂੰ
ਵਜਨ ਵਜੂਦ ਜਿਹੜੇ ਹਿਸਾਬ ਨਾਲ ਇਹਦਾ ਬਾਡੀ weight ਆ, ਇਹਦੀ ਬਣਤਰ ਆ, ਨਾ ਕੋਈ ਇਹ ਬਾਹਲੀ ਗਰਮੀ ਸਰਦੀ ਮੰਨੇ, ਇੰਨਾ ਇਹਦਾ ਬਾਡੀ weight ਆ, ਥਣ ਹੱਥ ਦੀ ਚਵਾਈ ਵਾਲਾ, ਭਾ ਇਹਦਾ ਵੀ ਜੈਨੂਅਲ।
ਹੂੰ ਇਹ ਕੀ ਰੇਟ 'ਚ ਦੇ ਦੋਗੇ?
ਇਹ ਡੇਢ ਲੱਖ ਰੁਪਏ ਦੀ ਬੈਠ ਦੇ ਦਾਂਗੇ।
ਖੋਲ ਦੀ ਬਈ। ਸੋ ਡੇਢ ਲੱਖ ਰੁਪਏ 'ਚ ਦੋਸਤੋ ਇਹ ਗਾਂ ਮਿਲੂਗੀ, ਤੀਜਾ ਸੂਆ, ਚੰਗਾ ਵਜਨ ਹੈ ਇਹਦਾ ਵੀ, ਹਵਾਨਾ ਵੀ ਚੰਗਾ ਦਿਸਦਾ। ਬਾਕੀ ਲਿਆ ਬਈ।
ਛੱਡ ਦਈਏ ਨਾ ਖੁੱਲ੍ਹੀਆਂ ਇਹ ਤੋਂ ਬਾਅਦ।
ਸੋ ਦੇਖੋ ਢਾਂਚਾ ਇਹਦਾ ਵੀ। ਇਹ ਡੇਢ ਲੱਖ ਦੀ ਮਿਲੂ ਹਜੇ। ਕਾਲੇ ਲੈ ਜੂ ਹਫਤਾ ਇਹ ਵੀ?
ਹਾਂ, ਹਫਤੇ ਦੇ ਵਿੱਚ ਵਿੱਚ ਜਗਜੀਤ ਗਾਂ ਨੇ ਤਿਆਰ ਹੋ ਜਾਣਾ।
ਹੂੰ ਸਹੀ, ਹਵਾਨਾ ਇਹਦਾ ਪੂਰਾ ਤਕੜਾ।
ਨਾ ਬੇਟਾ,
ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਇੱਕ ਜਰਸੀ। ਕਾਲੇ ਜਰਸੀ ਘੱਟ ਹੀ ਆਉਂਦੀਆਂ।
ਜਰਸੀ ਜਗਜੀਤ ਆਉਂਦੀ ਬਹੁਤ ਘੱਟ ਆ, ਪਰ ਜਦੋਂ ਆਉਂਦੀ ਆਉਂਦੀ ਬਹੁਤ ਰੇਅਰ ਆ।
ਠੀਕ ਹੈ।
ਇਹਦੇ ਹੁਣ ਤੁਸੀਂ ਆਪਾਂ ਰਿਕਾਰਡ ਤੇ ਸਰਚ ਮਾਰ ਲਈਏ। ਖਾਸ ਬੰਦਾ ਆਪਣਾ ਜਿਹਦੀ ਜਰਸੀ ਆ, ਉਹ ਕਹਿੰਦਾ ਜੇ ਚਾਲੀ ਕਿਲੋ ਦਿੱਤਾ ਤਾਂ ਮੈਥੋਂ ਦੁਬਾਰੇ ਜ਼ਿੰਦਗੀ 'ਚ ਗਾਂ ਲੈ ਲਿਓ, ਨਹੀਂ ਫਿੱਟੇ ਲਾਂਤ ਕਹਿ ਦਿਓ।
ਹੂੰ ਹੂੰ ਅੱਛਾ,
ਇਹਦੀ ਨਾਨੀ ਪੜਨਾਨੀ ਤੱਕ ਵੀ ਉਹਦੇ ਕੋਲੇ, ਇਹਦੀ ਨਾ ਪੜਨਾਨੀ ਪਿੱਛੇ ਮਰੀ ਆ ਹੁਣ।
ਠੀਕ ਹੈ ਠੀਕ ਹੈ।
ਤੇ ਇਹਦਾ ਬਾਈ ਜਨਰੇਸ਼ਨ ਆ ਨਾ ਜਿਹੜੀ, ਇਹ ਆਪ ਹੈਗੀ ਆ ਸੀ ਆਰ ਆਈ ਮਦੇਨ ਦੀ, ਖੁਦ ਮਦੀਨ ਦੀ।
ਸੀ ਆਰ ਆਈ ਮਦੇਨ ਦੀ। ਠੀਕ ਹੈ।
ਮਦਰ ਹੈਗੀ ਇਹਦੀ ਜੀਡੈਕਸ ਦੀ, ਗ੍ਰੈਂਡ ਮਦਰ ਇਹਦੀ ਅਮੇਟੀ ਦੀ।
ਹੂੰ ਠੀਕ ਹੈ
ਪ੍ਰੈਗਨੈਂਟ ਹੈ ਇਹ ਕਰੋਮਨਾ। ਇਹ ਆਈ ਡੇਟ ਆ ਇਹਦੀ ਬਾਈ ਬਾਰਾਂ ਦੋ ਹਜ਼ਾਰ ਤੇਈ ਦੀ।
ਠੀਕ ਹੈ। ਸੀਮਨ ਇਹਦੇ ਕਨਵੈਨਸ਼ਨਲ ਹੀ ਲੱਗਾ ਮਤਲਬ।
ਕਨਵੈਨਸ਼ਨਲ ਲੱਗਾ ਬਾਈ ਜੀ।
ਸਹੀ ਹੈ। ਸੋ ਦੋਸਤੋ ਸੈਕਸਡ ਨਹੀਂ ਸੀਮਨ, ਜੋ ਡਿਟੇਲ ਹੈ ਉਹ ਸਾਰੀ ਬਾਈ ਕੋਲ ਹੈ।
ਚਲ
ਇਹਦਾ ਕੀ ਰੇਟ ਰਹਿਣਾ ਕਾਲੇ?
ਇਹਦਾ ਰੇਟ ਫੋਨ ਤੇ ਕਰਾਂਗੇ ਜਗਜੀਤ। ਇਹਦੇ ਹਜੇ ਬਾਈ ਤਰੀਕ ਨੂੰ ਦਿਨ ਪੂਰੇ ਹੋਣੇ ਆ, ਗਰਮੀ ਨਾ ਕਰਕੇ ਬਾਈ ਸੂਪੇ ਚਾਹੇ ਦੋ ਦਿਨ ਪਹਿਲਾਂ।
ਰੇਟ ਦੋਸਤੋ ਫੋਨ ਤੇ। ਹੂੰ
ਤਿਆਰੀ ਕਰਮਾਂ ਵਾਲੀ ਦੀ ਬਾ ਕਮਾਲ ਆ।
ਹਵਾਨਾ ਦੋਸਤੋ ਅੱਗੋਂ ਵੀ ਨੋਟ ਕਰੋ, ਪਿਛਾਂਹ ਨੂੰ ਵੀ ਦੇਖੋ ਕਿੰਨਾ ਕੁ ਹੈ, ਬੜੀ ਚੰਗੀ ਤਿਆਰ ਹੁੰਦੀ ਹੁੰਦੀ।
ਇਦਾਂ ਦੀ ਜਰਸੀ ਜਗਜੀਤ ਬਹੁਤ ਘੱਟ ਆਉਂਦੀ ਆ, ਹਰ ਚੀਜ਼ 'ਚ ਕੰਪੀਟੀਸ਼ਨ ਲੈਵਲ ਦਾ ਬੱਚਾ ਵਾ।
ਹੂੰ
ਨਾ ਬੇਟਾ, ਅਗਾੜੀ ਪਛਾੜੀ ਤੋਂ ਲੈ ਕੇ ਕੈਮਰਾ, ਬਾਡੀ ਸਟਰਕਚਰ, ਜਿੱਥੋਂ ਮਰਜੀ ਜਿਹੇ ਜੇ ਮਰਜੀ ਬੰਦਾ ਬੱਚੇ ਤੋਂ ਗਾਂ ਬੈਠ ਤੋਂ ਗਾਂ ਬਰੀਡ ਤਿਆਰ ਕਰ ਲੈ।
ਹੂੰ ਸਹੀ। ਸੋ ਰੇਟ ਦੋਸਤੋ ਇਹਦਾ ਫੋਨ ਤੇ ਹੈ। ਬੜੀ ਚੰਗੀ ਤਿਆਰ ਹੋ ਰਹੀ ਹੈ, ਬਹੁਤ ਵੱਡੀ ਜਰਸੀ ਹੈ। ਵੱਡੀ ਮਤਲਬ ਬਰੀਡ ਵਾਈਜ਼ ਹਵਾਨਾ ਉਹ ਤੁਹਾਨੂੰ ਦਿਸਦਾ, ਬੀ ਸੀ ਐਸ ਚੰਗਾ ਹੈ, ਪੇਟ ਦਾ ਸਾਈਜ਼ ਚੰਗਾ ਹੈ। ਹਾਈਟ ਜਿਹੜੀ ਉਹ ਜਰਸੀ ਦੀ ਐਚ ਐਫ ਤੋਂ ਘੱਟ ਹੁੰਦੀ ਹੈ ਤੇ ਉਹ ਘੱਟ ਹੀ ਰਹਿਣੀ ਹੈ, ਕਿਉਂਕਿ ਜਿਹੜੀ ਪਿਓਰ ਜਰਸੀ ਦੇਖਦੇ ਆ ਐਚ ਐਫ ਨਾਲੋਂ ਘੱਟ ਹਾਈਟ ਦੇ ਵਿੱਚ ਹੁੰਦੀ ਹੈ। ਸੋ ਇਸ ਸਾਈਡ ਤੋਂ ਜੇ ਹਵਾਨੇ ਤੇ ਨਾੜਾਂ ਦਿਖਾਈਏ ਉਹ ਵੀ ਚੰਗਾ ਹੈ, ਤੇ ਚਾਰੂ ਵੀ ਕਰਮ ਵਾਲੀ ਇੰਨੀ ਕੁ ਹੈ ਵੀ ਇੱਧਰ ਆ ਕੇ ਫੇਰ ਖੁਰਲੀ ਤੇ ਮੂੰਹ ਮਾਰਨ ਲੱਗ ਪਈ ਹੈ। ਦੁੱਧ ਵਾਲੇ ਪਸ਼ੂ ਦੀ ਇਹ ਨਿਸ਼ਾਨੀ ਹੁੰਦੀ ਹੈ। ਇਹਨੂੰ ਹੱਕ ਦਈਏ ਬਈ, ਅੰਦਰ ਨੂੰ ਭੇਜ ਦਈਏ।
ਚੱਲ ਬੇਟਾ।
ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਵਿਕਰੀ ਵਾਲੇ ਸੀਗੇ ਬਾਈ ਕੋਲ, ਜਿਹੜੇ ਤੁਹਾਨੂੰ ਦਿਖਾਤੇ ਆ।
ਚੱਲ ਮੇਰਾ ਪੁੱਤ ਚੱਲ, ਚੱਲ ਚਲੋ।
ਆਸ ਹੈ ਤੁਹਾਨੂੰ ਇਹ ਪਸੰਦ ਆਉਣਗੇ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਗਾਂ ਜੱਚਦੀ ਹੈ, ਆ ਕੇ ਦੇਖੋ, ਸਾਹਮਣੇ ਖੜੋ, ਪਸ਼ੂ ਦੇਖ ਕੇ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ ਇਹਨਾਂ ਤੇ ਤੁਸੀਂ ਕਾਲ ਕਰੋਗੇ। ਬਹੁਤ ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।